ਇੱਕ ਹੋਰ ਭੈਣ ਦਾਜ ਦੀ ਬਲੀ ਚੜ ਚੁੱਕੀ ਹੈ। ਹਾਲਾਂਕਿ ਹੈਂਡੀਕੈਪ ਸੀ, ਉਹਨਾਂ ਦੇ ਪੋਲੀਓ ਸੀ ਔਰ ਉਹਨਾਂ ਦਾ ਪਰਿਵਾਰ ਤੋਂ ਲਗਾਤਾਰ ਦਾਜ ਦੀ ਮੰਗ ਕੀਤੀ ਜਾਂਦੀ ਸੀ ਔਰ ਫਿਲਹਾਲ ਉਹਨਾਂ ਦੀ ਲਟਕਦੀ ਲਾਸ਼ ਮਿਲੀ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਫਿਰੋਜ਼ਪੁਰ ਦੀ ਇਹ ਘਟਨਾ ਔਰ ਅ, ਧਰਮਕੋਟ ਦੇ ਲਾਗੇ ਉਹ ਅ, ਵਿਆਹੀ ਸੀ ਔਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਹਾਲਾਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਖਬਰ ਕਰਨਾ ਵੀ ਠੀਕ ਨਹੀਂ, ਪਰ ਕਿਤੇ ਨਾ ਕਿਤੇ ਇਨਸਾਫ ਦਿਵਾਉਣ ਦੇ ਲਈ ਇਹ ਚੀਜ਼ਾਂ ਅ, ਮੀਡੀਆ ਤੱਕ ਗੱਲ ਪਹੁੰਚਾਉਣੀ ਬਹੁਤ ਜ਼ਿਆਦਾ ਅ, ਜ਼ਰੂਰੀ ਹੈਗੀ ਆ। ਇਹ ਮਦਰ ਨੇ।
ਮੈਂ ਉਹਨੂੰ ਛੱਡ ਕੇ ਆਈ ਸੀ, ਮੈਂ ਆਪਣੀ ਬੱਸ ਤੇ ਚੜਾ ਕੇ ਆਈ ਆਪਣੇ ਹੱਥਾਂ ਨਾਲ। ਮੇਰੇ ਪੁੱਤ ਨੂੰ ਮਾਰਤਾ ਉਹਨਾਂ ਨੇ। ਮੈਂ ਤਿੰਨ ਵਜੇ ਚੜਾ ਕੇ ਆਈ ਹਾਂ ਮੇਰੇ ਲਾਲ ਨੂੰ, ਮੇਰੇ ਲਾਡੋ ਨੂੰ ਮੈਂ ਚੜਾ ਕੇ ਆਈ ਹਾਂ। ਮੇਰੇ ਲਾਡੋ ਖਾ ਗਏ, ਉਹ ਕਸਾਈ ਸੀ, ਮੇਰੇ ਪੁੱਤ ਨੂੰ ਖਾ ਗਏ।
ਮਾਤਾ ਜੀ, ਕੀ ਗੱਲ ਦੱਸੀ ਕੋਈ ਪਹਿਲਾਂ ਬੇਟੀ ਨੇ ਕੋਈ ਦੱਸਿਆ ਵੀ ਕੀ ਤੰਗ ਕਰਦੇ ਆ ਜਾਂ ਕੀ?
ਮੈਨੂੰ ਕੁਛ ਨਹੀਂ ਦੱਸਿਆ। ਕਹਿੰਦੀ ਹੁੰਦੀ ਸੀ, ਮੰਮੀ ਮੈਨੂੰ ਕੁੱਟਦੇ ਬਹੁਤ ਹੈ। ਮੈਂ ਕਹਿੰਦੀ ਸੀ ਰਹਿ ਜਾ ਇੱਥੇ। ਮੇਰਾ ਬੱਚਾ ਕਹਿੰਦਾ ਮੰਮੀ ਮੇਰੀ ਬੱਚੇ ਦੀ ਪੜ੍ਹਾਈ ਖਰਾਬ ਹੋ ਜਾਏਗੀ, ਕਦੀ ਤਾਂ ਸੁਧਰਨਗੇ। ਪਰ ਉਹਨਾਂ ਨੇ ਨਹੀਂ ਸੁਧਰੇ। ਉਹਨਾਂ ਨੇ ਹਾਰ ਕੇ ਮੇਰੀ ਬੱਚੀ ਦਾ ਗਲਾ ਘੋਟ ਕੇ ਮਾਰਤਾ ਮੇਰੇ ਪੁੱਤ ਨੂੰ। ਮੇਰੀ ਲਾਡੋ ਤਿੰਨ ਵਜੇ ਤੱਕ ਗਈ ਇੱਥੋਂ, ਸਾਢੇ ਪੰਜ ਪਹੁੰਚੀ ਹੈ, ਨੌ ਵਜੇ ਤੱਕ ਤਾਂ ਮੇਰੀ ਗੱਲ ਹੋਈ ਹੈ, ਮੰਮੀ ਮੈਂ ਰੋਟੀ ਬਣਾ ਰਹੀ ਹਾਂ। ਮੈਂ ਕਿਹਾ ਪੁੱਤ ਠੀਕ ਹੈ ਤੂੰ, ਸਾਰੇ ਠੀਕ ਹੈ? ਹਾਂ ਮੰਮੀ ਠੀਕ ਆ। ਮੈਨੂੰ ਕੀ ਪਤਾ ਸੀ ਮੈਨੂੰ ਬੱਚ ਸਵੇਰੇ ਮੈਨੂੰ ਮਿਲੇਗੀ ਨਹੀਂ।
ਤੰਗ ਪਰੇਸ਼ਾਨ ਪਹਿਲਾਂ ਤੋਂ ਵੀ ਕਰਦੇ, ਸ਼ੁਰੂ ਤੋਂ ਕਰਦੇ ਸੀ?
ਪਹਿਲਾਂ ਤੋਂ ਕਰਦੇ ਸੀ। ਮੈਂ ਬਹੁਤ ਦਿੰਦੀ ਸੀ, ਬਹੁਤ ਘਰ ਭਰਿਆ ਉਹਨਾਂ ਦਾ, ਬਹੁਤ ਭਰਿਆ। ਮੈਂ ਆਪਣੇ ਬੱਚੇ ਤੋਂ ਚੋਰੀ ਦਿੰਦੀ ਸੀ, ਮੇਰੀ ਧੀ ਦਾ ਘਰ ਵਸਿਆ ਰਵੇ, ਮੇਰੀ ਧੀ ਦੇ ਪੈਰ 'ਚ ਪੋਲੀਓ ਹੈ, ਮੇਰੀ ਧੀ ਦਾ ਘਰ ਵਸਿਆ ਰਵੇ। ਉਹ ਲਾਲਚੀ ਬੰਦੇ ਨੇ ਮੇਰੀ ਧੀ ਖਾ ਲਈ ਹਾਰ ਕੇ। ਮੈਂ ਦੋ ਤਿੰਨ ਦਿਨਾਂ ਤੱਕ ਹੁਣ ਮਸ਼ੀਨ ਦੇਣੀ ਸੀ, ਇਹਨੂੰ ਫੋਨ ਕਰਕੇ ਕਹਿੰਦਾ ਮਸ਼ੀਨ ਨਹੀਂ ਲਿਆਂਦੀ। ਕਹਿੰਦੀ ਮੰਮੀ, ਕਹਿੰਦੀ ਮੈਂ ਦੋ ਤਿੰਨ ਦਿਨਾਂ ਤੱਕ ਭੇਜ ਦਾਂਗੀ।
ਹੂੰ
ਮੈਨੂੰ ਕੀ ਪਤਾ ਸੀ ਇਹਨਾਂ ਨੇ ਰਾਤ ਹੀ ਨਹੀਂ ਕੱਟਣ ਦੇਣੀ। ਮੈਨੂੰ ਪਤਾ ਹੁੰਦਾ ਮੈਂ ਮਸ਼ੀਨ ਨਾਲ ਹੀ ਭੇਜ ਦਿੰਦੀ, ਜੇ ਮਾਰਨਾ ਹੀ ਸੀ ਮੇਰੇ ਬੱਚੇ ਨੂੰ। ਮੈਨੂੰ ਕੀ ਪਤਾ ਸੀ।
ਲਗਾਤਾਰ ਮੰਗ ਕਰਦੇ ਰਹੇ, ਐਵੇਂ ਹੀ ਮੰਗ ਕਰਦੇ ਰਹੇ ਚੀਜ਼ਾਂ ਦੀ।
ਲਗਤਾਰ ਕਦੀ ਕੁਛ ਮੰਗਦੇ ਸੀ, ਕਦੀ ਕੁਛ ਮੰਗਦੇ ਸੀ, ਕਦੀ
ਹੂੰ
ਮੁੰਡੇ ਨੇ ਬਾਹਰ ਜਾਣਾ, ਮੁੰਡੇ ਨੇ ਬਾਹਰ ਜਾਣਾ,
ਕਹਿੰਦੇ ਦਸ ਲੱਖ ਰੁਪਇਆ।
ਹੈਂ, ਕਿਵੇਂ?
ਦੋ ਲੱਖ ਰੁਪਏ ਚਾਹੀਦਾ ਸਾਨੂੰ, ਦੋ ਲੱਖ ਰੁਪਏ ਚਾਹੀਦਾ।
ਮਾਮੇ ਕੋਲ ਪੈਸੇ ਲੈ ਕੇ ਦੇ।
ਮਾਮੇ ਕੋਲ ਪੈਸੇ ਲੈ ਕੇ ਦੇ। ਇਹਨਾਂ ਨੇ ਮਾਮੇ ਲਈ ਫੋਨ ਮਾਰਿਆ, ਸਾਡਾ ਕੰਮ ਹੋ ਗਿਆ, ਤੁਹਾਨੂੰ ਦੋ ਲੱਖ ਰੁਪਏ ਦਿਓ।
ਹਾਏ, ਮੈਂ ਕਿੱਥੋਂ ਦੇਵਾਂ?
ਅਸੀਂ ਕਿੱਥੋਂ ਦਈਏ ਦੋ ਲੱਖ ਰੁਪਏ?
ਮੈਂ ਆਪ ਕਿਰਾਏ ਤੇ ਬੈਠੀ ਹਾਂ, ਕਿਰਾਏ ਤੇ ਬੈਠੇ, ਮੇਰੇ ਛੱਤ ਵੀ ਨਹੀਂ ਆਪਣੀ।
ਸਾਡਾ ਮਾਮਾ ਕਿੱਥੋਂ ਦੇਵੇ? ਅਸੀਂ ਕਿਰਾਏ ਤੇ ਬੈਠੇ ਇੱਥੇ।
ਮੈਂ ਫਿਰ ਵੀ ਦਿੰਦੀ ਹਾਂ।
ਲਾਸਟ ਰਾਤ ਜਦੋਂ ਇਹ ਘਟਨਾ ਵਾਪਰੀ, ਰਾਤ ਵਾਪਰੀ ਜਾਂ ਕਿੰਨੇ ਦਿਨ ਹੋਏ ਇਹ ਘਟਨਾ ਨੂੰ?
ਨਹੀਂ ਸੁੱਖ ਭਾਜੀ, ਸਾਨੂੰ ਪਰਸੋਂ ਰਾਤੀ ਦਸ ਵਜੇ ਇਕੱਤੀ ਮਿੰਟ ਤੇ ਕੋਲ ਆਈ ਹੈ, ਵੀਡੀਓ ਕਾਲ ਤੇ।
ਪਰਸੋਂ ਰਾਤੀ, ਪਰਸੋਂ।
ਮੈਂ ਗੱਲ ਕੀਤੀ ਆਪਸ 'ਚ, ਇਹਨਾਂ ਨਾਲ ਲੜਾਈ ਝਗੜਾ ਹੋ ਰਿਹਾ ਸੀ। ਮੈਂ ਇਹਨਾਂ ਨੂੰ ਸਮਝਾ ਕੇ ਮੈਂ ਕਿਹਾ ਸਵੇਰੇ ਆਪਾਂ ਗੱਲ ਕਰਦੇ ਹਾਂ। ਮੈਂ ਸਵੇਰੇ ਗੱਲ ਕਰਨ ਦੇ ਬਾਅਦ
ਬਿਠਾ ਦਿਓ ਤੁਸੀਂ ਇਹਨਾਂ ਨੂੰ, ਇਹਨਾਂ ਨੂੰ ਬਿਠਾ ਦਿਓ। ਹਾਂ, ਤੁਸੀਂ ਆ ਜਾਓ ਅੱਗੇ ਨੂੰ। ਅੱਛਾ, ਲਾਸਟ ਗੱਲ ਕ- ਕਦੋਂ ਹੋਈ?
ਲਾਸਟ ਮੇਰੀ ਦਸ ਵੱਜ ਕੇ ਇਕੱਤੀ ਮਿੰਟ ਤੇ ਮੇਰੀ ਵੀਡੀਓ ਕਾਲ ਤੇ ਉਹਦੇ ਨਾਲ ਗੱਲ ਹੋਈ ਹੈ ਜੋਤੀ ਨਾਲ।
ਅੱਛਾ।
ਮੈਨੂੰ ਕਹਿੰਦੇ ਕਿ ਮੈਨੂੰ ਕੁੱਟ ਮਾਰ ਰਿਹਾ ਦੇਵਰ ਤੇ ਇਸ਼ੂ, ਤੇ ਪਿੱਛੋਂ ਸੱਸ ਬੋਲਦੀ ਪਈ ਹੈ।
ਹੂੰ
ਤੇ ਮੈਂ ਕਿਹਾ ਜੋਤੀ ਰਾਤ ਹੈ, ਮੈਨੂੰ ਬੁਖਾਰ ਸੀਗਾ, ਕੋਈ ਗੱਲ ਨਹੀਂ, ਤੂੰ ਆਪਣਾ ਇੰਤਜ਼ਾਮ ਕਰ, ਰਾਤ ਰੱਖ, ਮੈਂ ਸਵੇਰੇ ਅਸੀਂ ਆ ਕੇ ਗੱਲਬਾਤ ਕਰਦੇ ਹਾਂ ਤੇਰੇ ਨਾਲ। ਅੱਗੇ ਵੀ ਲੜਾਈ ਝਗੜੇ ਚਲੋ ਹੁੰਦੇ ਰਹਿੰਦੇ ਆ ਘਰ ਦੇ ਵਿੱਚ। ਚਲੋ ਜੀ ਸਾਡੀ ਗੱਲ ਹੋਈ ਤੇ ਸਵੇਰੇ ਸਵਾ ਸੱਤ ਵਜੇ ਮੈਂ ਸੱਤ ਦਸ 'ਤੇ ਉੱਠਿਆ ਤੇ ਮੈਂ ਕਾਲ ਕਰਨੀ ਸ਼ੁਰੂ ਕੀਤੀ।
ਕਾਲ ਕਰਨੀ ਸ਼ੁਰੂ ਕੀਤੀ ਤੇ ਇਹਨਾਂ ਨੇ ਕਾਲ ਨਹੀਂ ਚੱਕੀ ਮੇਰੀ, ਪਿਕ ਨਹੀਂ ਕੀਤੀ। ਮੈਂ ਨੋ ਕਾਲ ਕੀਤੀ। ਫਿਰ ਮੈਂ ਵਾਈਫ ਨੂੰ ਕਿਹਾ, ਮੈਂ ਪ੍ਰਿੰਕਾ ਕਾਲ ਨਹੀਂ ਚੱਕ ਰਹੀ ਜੋਤੀ, ਫੋਨ ਕਰੀ। ਕਹਿੰਦੀ ਮੇਰਾ ਵੀ ਨਹੀਂ ਚੱਕ ਰਹੀ। ਫਿਰ ਮੰਮੀ ਨੇ ਕੀਤਾ, ਮੰਮੀ ਦਾ ਵੀ ਨਹੀਂ ਚੱਕਿਆ। ਫਿਰ ਮੈਂ ਆਪਣੀ ਵਾਈਫ ਨੂੰ ਕਿਹਾ ਕਿ ਇੱਕ ਕਾਲ ਕਰ, ਨਵੀਨ ਨੂੰ ਕਾਲ ਕਰ। ਨਵੀਨ ਨੂੰ ਕਾਲ ਕੀਤੀ ਆ ਇਹਦੇ ਜੋਤੀ ਦੇ ਹਸਬੈਂਡ ਨੂੰ, ਤੇ ਕਹਿੰਦਾ ਕਿ ਮੈਂ ਕਮਰੇ 'ਚ ਹਾਂ, ਉਹ ਰਸੋਈ 'ਚ ਹੈ। ਤੇ ਚਲੋ ਜੀ, ਆਪਾਂ ਕਿਹਾ ਰਸੋਈ 'ਚ ਹੈ, ਦਸ ਮਿੰਟ ਤਾਂ ਲੱਗਦੇ ਹੀ ਆ ਬੰਦੇ ਨੂੰ, ਕੰਮ ਕੁਮ ਹੱਥ ਗੰਦੇ ਹੁੰਦੇ ਆ। ਮੈਂ ਦਸ ਪੰਦਰਾਂ ਮਿੰਟ ਬਾਅਦ ਕਾਲ ਕੀਤੀ, ਨਹੀਂ ਚੱਕੀ।
ਹੂੰ ਹੂੰ
ਫਿਰ ਮੈਂ ਹਾਰ ਕੇ ਮੈਂ ਨਵੀਨ ਨੂੰ ਕਾਲ ਕੀਤੀ, ਮੈਂ ਨਵੀਨ ਕਿੱਥੇ ਆ? ਕਹਿੰਦਾ ਘਰੇ ਆ। ਮੈਂ ਜੋਤੀ ਨਾਲ ਗੱਲ ਕਰਾ।
ਹੂੰ
ਕਹਿੰਦਾ ਕਰਾਨਾ। ਇਹ ਗਿਆ ਗਿਆ ਤਾਂ ਕਹਿੰਦਾ ਹਾਂ ਵੇ ਚਿੰਟੂ, ਆ ਕੀ ਭਾਣਾ ਵਰਤ ਗਿਆ।
ਹੂੰ
ਇਹਨੇ ਕਹਿ ਕੇ ਫੋਨ ਕਰਤਾ।
ਹੂੰ
ਮੈਨੂੰ ਕਹਿੰਦਾ ਵੀਡੀਓ ਕਾਲ ਕਰ ਲੈ। ਮੈਂ ਵੀਡੀਓ ਕਾਲ ਕੀਤੀ, ਇਹਨੇ ਬਾਈ ਸੈਕਿੰਡ ਦੀ ਮੇਰੇ ਨਾਲ ਵੀਡੀਓ ਕਾਲ ਤੇ ਦਿਖਾਇਆ ਐਵੇਂ ਕਰਕੇ ਤੇ ਫੋਨ ਕੱਟਤਾ। ਉਹਦੇ ਬਾਅਦ ਇਹਨੇ ਮੇਰਾ ਫੋਨ ਨਹੀਂ ਪਿਕ ਕੀਤਾ।
ਕੀ ਇਹ ਵੀਡੀਓ ਕਾਲ 'ਚ ਦਿਖਾਇਆ ਤੁਹਾਨੂੰ?
ਕੁਛ ਵੀ ਨਹੀਂ ਦਿਖਾਇਆ, ਬਸ ਸਿਰਫ ਪਤਾ ਨਹੀਂ ਕੀ ਮੈਂ ਬਾਈ ਸੈਕਿੰਡ ਦੇ ਸੁੱਖ ਭਾਈ ਦਿਖਾਈ ਹੈ, ਬਾਈ ਸੈਕਿੰਡ ਦੇ ਐਵੇਂ ਕਰਕੇ ਤੇ ਫੋਨ ਕੱਟਤਾ। ਬਾਈ ਸੈਕਿੰਡ ਕਿੰਨੇ ਕੁ ਹੁੰਦੇ ਸਾਨੂੰ ਕੀ ਬੰਦਾ ਵੈਸੇ ਹਾਏ ਓਏ ਚਿੰਟੂ ਆ ਕੀ ਹੋ ਗਿਆ, ਮੈਂ ਵੈਸੇ ਹੀ ਘਬਰਾ ਗਿਆ ਕੀ ਹੋ ਗਿਆ।
ਹੂੰ ਹੂੰ ਹੂੰ
ਤੇ ਉਹਦੇ ਬਾਅਦ ਉਹਨੇ ਫੋਨ ਕਰਤਾ। ਮੈਂ ਫੋਨ ਕੀਤੇ, ਦੋ ਵਾਰੀ ਨਹੀਂ ਚੱਕਿਆ। ਮੈਂ ਦਵਾ ਦਵ ਤਿਆਰ ਹੋ ਕੇ ਮੈਂ ਦੁਬਾਰਾ ਤੋਂ ਆਪਣੇ ਮੇਰੇ ਬ੍ਰਦਰ ਨੇ ਫੋਨ ਕੀਤਾ ਨਵੀਨ ਨੂੰ ਕਿ ਹਾਂ ਵੀ ਕਿੱਥੇ ਹੈ। ਨਵੀਨ ਨੇ ਫੋਨ ਨਹੀਂ ਚੱਕਿਆ। ਉਹਨੇ ਐਂਬੂਲੈਂਸ ਵਾਲੇ ਨੇ ਫੋਨ ਚੱਕਿਆ ਕਿ ਭਾਜੀ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੋ, ਸਿਵਲ ਹਸਪੀਟਲ ਮੋਗਾ ਪਹੁੰਚੋ।
ਹੂੰ
ਉਹਨੇ ਆਪ ਨਹੀਂ ਫੋਨ ਚੱਕਿਆ ਕਿ ਡਰਾਈਵਰ ਨੇ ਫੋਨ ਚੁਕਾਇਆ ਕਿ ਅਸੀਂ ਸਿਵਲ ਹਸਪੀਟਲ ਮੋਗਾ ਲੈ ਕੇ ਚੱਲੇ ਹਾਂ।
ਓਕੇ, ਉਹ ਫੋਨ ਸਿਸਟਰ ਵਾਲਾ ਸੀ ਜਾਂ?
ਨਹੀਂ ਨਹੀਂ, ਸਿਸਟਰ ਦਾ ਫੋਨ ਤਾਂ ਨਵੀਨ ਦਾ ਆਪ ਦਾ ਆਪ ਦਾ ਫੋਨ ਪਰਸਨਲ ਨੰਬਰ 'ਤੇ ਹੁੰਦੇ, ਤੇ ਸਿਸਟਰ ਦਾ ਫੋਨ ਪੁਲਿਸ ਵਾਲਾ ਕੋਲ ਹੈ, ਉੱਥੇ ਘਰੇ ਮਿਲਿਆ।
ਅੱਛਾ, ਹੂੰ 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 ਹੂੰ
ਤੇ ਜਦੋਂ ਸੁੱਖ ਨੂੰ ਉਹਨੂੰ ਫੋਨ ਕੀਤਾ ਤੇ ਡਰਾਈਵਰ ਨੇ ਦੱਸਿਆ ਸਿਵਲ ਹਸਪੀਟਲ ਪਹੁੰਚੋ। ਅਸੀਂ ਸਾਢੇ ਨੌ ਪੌਣੇ ਦਸ ਮੈਂ ਉੱਥੇ ਪਹੁੰਚਿਆ ਤੇ ਮੈਂ ਜਾਂਦੇ ਸਿੱਧਾ ਹਸਪੀਟਲ ਅੰਦਰ ਮੈਡਮ ਨੂੰ ਪੁੱਛਿਆ ਜੋਤੀ ਪੇਸ਼ੈਂਟ ਆਇਆ? ਕਹਿੰਦੇ ਆਏ ਆ, ਉਹ ਡੈੱਡ ਸੀ।
ਅੱਛਾ, ਉਹ ਕਹਿੰਦੇ ਡੈੱਡ ਸੀ ਜਦੋਂ ਲੈ ਕੇ ਆਏ।
ਤੇ ਜਦੋਂ ਮੈਂ ਦੇਖਿਆ ਗਲੇ 'ਤੇ ਨਿਸ਼ਾਨ ਸਾਰੇ ਕਾਲੇ ਕਾਲੇ,
ਅੱਛਾ,
ਬਾਂਹ 'ਤੇ ਨਿਸ਼ਾਨ ਸੀਗੇ,
ਹੂੰ
ਇੱਥੇ ਨਿਸ਼ਾਨ ਸੀਗੇ।
ਕੁੱਟਮਾਰ ਪਹਿਲਾਂ ਕੀਤੀ ਗਈ?
ਕੁੱਟਮਾਰ ਪਹਿਲੋਂ ਕੀਤੀ ਗਈ ਸੀ ਰਾਤ ਨੂੰ।
ਅੱਛਾ, ਤੇ ਗਲੇ ਤੇ ਨਿਸ਼ਾਨ ਜਿਹੜਾ, ਤੁਹਾਨੂੰ ਕੀ ਦੱਸਿਆ ਗਿਆ ਵੀ ਕਿਵੇਂ ਇਹ ਇਹਨਾਂ ਦੀ ਮੌਤ ਹੋਈ ਹੈ?
ਹੁਣ ਸਾਨੂੰ ਕੁਛ ਵੀ ਨਹੀਂ ਦੱਸਿਆ ਗਿਆ ਜੀ।
ਤੁਹਾਨੂੰ ਉਹਨਾਂ ਪਰਿਵਾਰ ਵੱਲੋਂ ਕੀ ਦੱਸਿਆ ਗਿਆ?
ਸਾਨੂੰ ਜਦੋਂ ਉਹਨਾਂ ਨੇ ਡੈੱਡ ਬੋਡੀ ਉੱਥੇ ਰੱਖੀ ਹੈ, ਦਾਖਲ ਕਰਦਾ ਕਿ ਡੈੱਡ ਹੈ, ਉਹ ਡੈੱਡ ਬੋਡੀ ਆਪਣਾ ਨਾਮ ਨੂੰ ਲਿਖਾ ਕੇ ਚਲੇ ਗਏ।
ਹੂੰ
ਕੋਈ ਵੀ ਨਹੀਂ ਉੱਥੇ,
ਅੱਛਾ,
ਕੋਈ ਵੀ ਨਹੀਂ। ਤੇ ਹੋਰ ਸੁੱਖ ਭਾਜੀ, ਜਦੋਂ ਅਸੀਂ ਉੱਥੇ ਪਹੁੰਚੇ, ਸਾਨੂੰ ਫੋਨ ਆਇਆ ਕਿ ਪੁਲਿਸ ਵਾਲਾ ਦਾ ਕਿ ਐਵੇਂ ਗੱਲ ਹੋਈ ਹੈ, ਤੁਸੀਂ ਕਿੱਥੇ ਹੋ? ਸੀਗਾ ਮੋਗੇ ਆ, ਸਿਵਲ ਹਸਪੀਟਲ ਆ। ਤੇ ਉਹ ਕਹਿੰਦੇ ਤੁਸੀਂ ਧਰਮਕੋਟ ਆਓ। ਅਸੀਂ ਧਰਮਕੋਟ ਗਏ ਆ, ਉਹਨਾਂ ਦੀ ਗਲੀ ਦੇ ਵਿੱਚ ਪੁਲਿਸ ਵਾਲਿਆਂ ਨੇ ਸਾਨੂੰ ਬੁਲਾਇਆ, ਉਹਨਾਂ ਨੇ ਪੁੱਛਤਾਛ ਕੀਤੀ ਕੀ ਗੱਲ ਹੈ, ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ ਹੈ, ਜੋਤੀ ਬਿਮਾਰ ਹੈ ਤੇ ਨਵੀਨ ਨੇ ਐਂਬੂਲੈਂਸ ਮੰਗਵਾਈ ਸੀ ਤੇ ਉਹ ਮੋਢੇ 'ਤੇ ਇੱਕ ਮੂੰਹ 'ਤੇ ਕੱਪੜਾ ਪਾਇਆ ਸੀਗਾ ਤੇ ਹਸਪੀਟਲ ਲੈ ਗਿਆ, ਤਬੀਅਤ ਠੀਕ ਨਹੀਂ ਹੈ। ਕਹਿੰਦਾ ਸਾਨੂੰ ਇਹ ਦੱਸ ਕੇ ਗਿਆ।
ਹੂੰ
ਤੇ ਮੈਂ ਕਿਹਾ ਮੁੰਡਾ ਮੁੰਡਾ ਉਹਨਾਂ ਦੇ ਘਰੇ ਸੀਗਾ, ਭਾਂਜਾ ਮੇਰਾ ਛੇ ਸਾਲ ਦਾ।
ਅੱਛਾ ਅੱਛਾ,
ਤੇ ਮੈਂ ਕਿਹਾ ਮਾਮ ਡੈਡੀ ਕਿੱਥੇ ਹੈ ਇਹਦੇ? ਉਹ ਕਹਿੰਦੇ ਜੋਤੀ ਨੂੰ ਲੈ ਗਏ ਆ। ਮੈਂ ਚਲੋ ਜੀ, ਮੈਂ ਮੁੰਡੇ ਨੂੰ ਮਿਲਿਆ ਤੇ ਆਂਢ ਗੁਆਂਢ ਨੂੰ ਨਹੀਂ ਪਤਾ ਕਿ ਡੈਥ ਹੋ ਚੁੱਕੀ ਹੈ ਸਵੇਰ ਦੀ, ਰਾਤ ਦੀ ਹੋਈ ਹੈ ਸਵੇਰ।
ਬੱਚੇ ਬੱਚੇ ਨੂੰ ਵੀ ਨਹੀਂ ਪਤਾ ਲੱਗਾ ਲੱਗ ਦਿੱਤਾ?
ਬੱਚੇ ਨੂੰ ਨਹੀਂ ਪਤਾ ਜੀ, ਨਹੀਂ ਜੀ ਬਿਲਕੁਲ ਨਹੀਂ, ਬੱਚੇ ਨੂੰ ਨਹੀਂ ਪਤਾ।
ਅੱਛਾ, ਕੀ ਇਹ ਮਤਲਬ ਕਿਵੇਂ ਫਿਰ ਤੁਹਾਨੂੰ ਕੀ ਲੱਗਦਾ, ਹੁਣ ਇਹ ਦੋ ਦਿਨ ਤਾਂ ਬੀਤ ਗਏ, ਵੀ ਕਿਵੇਂ ਮੌਤ ਹੋਈ ਆ? ਕਾਰਨ ਕੀ ਅ, ਰਿਹਾ, ਕਿਵੇਂ ਮਾਰਿਆ ਗਿਆ ਜਾਂ ਫਿਰ ਮੌਤ ਉਹਦੀ ਹੋਈ ਜਾਂ ਉਹਨਾਂ ਨੇ ਆਪ ਸਟੈਪ ਚੱਕਿਆ?
ਸਰ ਕਾਰਨ ਇਹ ਸੁੱਖ ਭਾਜੀ ਬਿਲਕੁਲ ਨਹੀਂ ਨਹੀਂ ਆਪ ਤਾਂ ਸਟੈਪ ਚੱਕ ਨਹੀਂ ਸਕਦੇ ਸੁੱਖ ਭਾਜੀ। ਜਦੋਂ ਕੀ ਨਾਮ ਦਾ ਇੱਕ ਬੰਦਾ ਆਪਾਂ ਫਾਇਆ ਲੈਣਾ ਹੈ ਜਾਂ ਕੁਛ ਵੀ ਕਰਨਾ, ਇੱਕ ਬੰਦੇ ਲੱਤ ਕੰਮ ਕਰਦੀ ਆ, ਕੁਛ ਕੁਰਸੀ ਲਾਣੀ, ਬਿਲਕੁਲ ਹੈਂਡੀਕੈਪ ਸੀ।
ਹੂੰ ਅੱਛਾ, ਕੰਮ ਨਹੀਂ ਕਰਦੀ ਸੀ ਇੱਕ ਲੱਤ? ਅੱਛਾ, ਓਕੇ।
ਤੇ ਦੂਜੇ ਹੱਥ ਸਟੂਲ ਕਿਵੇਂ ਲਾਏਗੀ? ਜਦੋਂ ਕਿ ਹੁਣ ਮੰਨ ਲਓ ਅਸੀਂ ਪੁਲਿਸ ਵਾਲੇ ਅੰਦਰ ਗਏ ਹਾਂ ਸੁੱਖ ਭਾਜੀ, ਜਦੋਂ ਬੰਦਾ ਫਾਇਆ ਲੈਂਦਾ ਉਹਦੇ ਪੱਖੇ 'ਚ ਟੇਡਾ ਮੇਡਾ ਕੁਛ ਹੋ ਜਾਂਦਾ, ਮਿੱਟੀ ਸਾਫ਼ ਹੋ ਜਾਂਦੀ, ਕੁਛ ਵੀ, ਉਹ ਬਿਲਕੁਲ ਸਾਫ਼ ਹੈ, ਕਲੀਅਰ ਹੈ।
ਹੂੰ
ਬਿਸਤਰੇ ਵਿਛੇ ਹੋਏ ਆ, ਰਜਾਈਆਂ ਵਿਛੀ ਹੋਈਆਂ, ਕੁਛ ਵੀ ਨਹੀਂ ਅੰਦਰ,
ਹੂੰ ਹੂੰ ਓਕੇ।
ਕੁਛ ਵੀ ਨਹੀਂ ਅੰਦਰ।
ਤੇ ਗਲੇ ਦੇ ਨਿਸ਼ਾਨ ਸੀ?
ਗਲੇ 'ਤੇ ਨਿਸ਼ਾਨ ਸੀ ਇਕੱਲਾ ਤੇ ਮੂੰਹ 'ਤੇ ਚਪੇੜਾ ਨਿਸ਼ਾਨ ਹੈ ਕੁੱਟਦੇ।
ਹੂੰ ਯਾਨੀ ਕਿ ਕੁੱਟਮਾਰ ਕਰਕੇ ਉਸ ਤੋਂ ਬਾਅਦ ਗਲਾ ਘੋਟਿਆ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ, ਗਲਾ ਘੋਟਿਆ ਜਾਂ ਨੱਪ ਕੇ ਮਾਰਿਆ ਜਾਂ ਟੰਗਿਆ।
ਹੂੰ
ਜੋ ਕੁੜੀ ਕਲਮ ਨਹੀਂ ਫੜ ਸਕਦੀ ਆਪਣੇ ਹੱਥ ਨਾਲ, ਉਹ ਸਟੂਲ ਚੱਕਦੀ।
ਉਹ ਸਟੂਲ ਕਿਵੇਂ ਚੱਕ ਕੇ ਸੁੱਖ ਭਾਜੀ ਇਹ ਦੱਸੋ ਕਿ ਫਾਇਲ ਲੈ ਲੇਗੀ?
ਉਹ ਤਾਂ ਹੱਥ ਪਕੜ ਕੇ ਤਾਂ ਕੰਮ ਕਰਦੀ ਹੈ ਤਾਂ।
ਉੱਤੇ ਹੱਥ ਪਕੜੇ ਕੰਮ ਕਰਦੀ ਹੈ।
ਕਾਰਨ ਹੱਥ ਨੂੰ ਵੀ ਕੋਈ ਪ੍ਰੋਬਲਮ ਸੀ?
ਹੱਥ ਨੂੰ ਹਾਂਜੀ ਪੋਲੀਓ ਸੀਗਾ, ਥੋੜ੍ਹਾ ਜਿਹਾ ਹੱਥ ਨੂੰ ਸੀਗਾ ਤੇ ਬਾਕੀ ਵੱਲ ਲੱਤ ਨੂੰ ਸੀਗਾ।
ਅੱਛਾ
ਤੇ ਉਹਦਾ ਸਰਟੀਫਿਕੇਟ ਸੱਠ ਪਰਸੈਂਟ ਭਾਜੀ ਸੱਤਰ ਪਰਸੈਂਟ ਬਣਿਆ ਹੋਇਆ, ਜਿਹਨੂੰ ਉਹਨੂੰ ਦੋ ਹਜ਼ਾਰ ਰੁਪਏ ਪੈਨਸ਼ਨ ਵੀ ਆਉਂਦੀ ਹੈ, ਸਰਕਾਰੀ ਪੈਨਸ਼ਨ ਆਉਂਦੀ ਹੈ ਦੋ ਹਜ਼ਾਰ ਰੁਪਈਆ।
ਅੱਛਾ।
ਦੋ ਹਜ਼ਾਰ ਰੁਪਏ ਪੈਨਸ਼ਨ ਐਵੇਂ ਤਾਂ ਆਉਂਦੀ ਨਹੀਂ।
ਕਿੰਨਾ ਅ, ਪੜ੍ਹੇ ਸੀਗੇ?
ਇਹ
B A M A first year
B A first year ਕੀਤੀ ਹੋਈ ਜੀ।
ਅੱਛਾ, ਜੋਬ ਵਗੈਰਾ ਵੀ ਕਰਦੇ ਸੀ?
ਪਹਿਲੋਂ ਕਰਦੇ ਸੀ ਫਿਰੋਜ਼ਪੁਰ, ਜੋ ਅਨਮੈਰਿਡ ਸੀ।
ਅੱਛਾ।
ਇਹ ਮਮਦੋਟ ਸਕੂਲ ਪੜ੍ਹਾਉਂਦੇ ਸੀ।
ਹੂੰ ਅੱਛਾ, ਹੁਣ ਕਾਰਵਾਈ ਕੀ ਹੋਈ ਹੈ? ਕੋਈ ਕਾਰਵਾਈ ਕੀਤੀ ਹੈ ਉਹਨਾਂ ਤੇ, ਕੁਝ ਹੋਇਆ?
ਕਾਰਵਾਈ ਬਿਲਕੁਲ ਕੋਈ ਕੋਈ ਕਾਰਵਾਈ ਨਹੀਂ।
ਹੂੰ
ਅੱਜ ਡੈੱਡ ਬੋਡੀ ਸਾਨੂੰ ਮਿਲੀ ਹੈ ਕੱਲ੍ਹ। ਚਲੋ ਭਗਵੰਤ ਮਾਨ ਜੀ ਆਏ ਸੀ ਉੱਥੇ ਧਰਮਕੋਟ ਦੇ ਨੇੜੇ ਤੇੜੇ ਕੋਈ, ਉਹ ਸਾਰੀ ਪੁਲਿਸ ਉੱਧਰ ਗਈ ਸੀ ਤੇ ਉਹਨਾਂ ਸ਼ਾਮ ਨੂੰ ਆ ਕੇ ਸਾਡੀ ਐਫ ਆਈ ਆਰ ਦਰਜ ਕੀਤੀ ਹੈ।
ਹੂੰ
ਅਤੇ ਇੱਕ ਗੱਲ ਹੋਰ ਹੈ ਸੁੱਖ ਭਾਜੀ, ਉਹਨਾਂ ਦੀ ਮਦਰ ਨੇ ਆਸਟ੍ਰੇਲੀਆ ਜਾਣਾ
ਅੱਛਾ।
ਅਤੇ ਅਸੀਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੱਸਿਆ ਅਤੇ ਜੋ ਵੀ ਸਾਡੀ ਬਣਦੀ ਕਾਰਵਾਈ ਅਸੀਂ ਕਿਹਾ ਕਿ ਇਹਨਾਂ ਨੂੰ ਰੋਕਿਆ ਜਾਵੇ, ਇਹਦੀ ਸੱਸ ਬਾਹਰ ਨਾ ਜਾ ਸਕੇ।
ਹੂੰ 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 ਹੂੰ
ਜੋ ਹਾਂ ਜਦੋਂ ਇਨਸਾਫ ਹੋ ਜਾਏਗਾ ਉਦੋਂ ਬਾਹਰ ਜਾ ਸਕਦੀ, ਉਹ ਤੋਂ ਪਹਿਲਾਂ ਨਹੀਂ ਜਾ ਸਕਦੀ। ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ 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 ਅੱਛਾ, ਤੁਸੀਂ ਉਹਨਾਂ ਦੇ ਫੋਨ 'ਚ ਦੇਖਣਾ ਸੀ ਕੁਝ, ਕੋਈ ਵੀਡੀਓ ਉਹਨਾਂ ਨੇ ਬਣਾਈ ਹੋਵੇ ਜਾਂ ਉਹਨਾਂ ਨੇ ਕੁਝ ਰੱਖਿਆ ਹੋਵੇ, ਸਿਸਟਰ ਨੇ ਵੀ, ਮਤਲਬ ਅ, ਵੀ ਕੋਈ ਘਟਨਾ ਤੋਂ ਪਹਿਲਾਂ ਉਹਨਾਂ ਨੇ ਵੀਡੀਓ ਬਣਾ ਦਿੱਤੀ ਵੀ ਮੇਰੇ ਨਾਲ ਇਹ ਕਰ ਰਹੇ ਨੇ, ਅ, ਵੀ ਮਾਰ ਦੇਣਗੇ ਮੈਨੂੰ ਜਾਂ ਇਹੋ ਜਿਹਾ ਕੁਝ?
ਸੁੱਖ ਭਾਜੀ ਸਾਨੂੰ ਬਿਲਕੁਲ, ਮੈਂ ਸੁੱਖ ਭਾਜੀ ਪੁਲਿਸ ਵਾਲਿਆਂ ਨੂੰ ਕਿਹਾ ਸੀ ਸਾਨੂੰ ਫੋਨ ਦਿੱਤਾ ਜਾਵੇ ਅਤੇ ਉਹ ਕਹਿੰਦੇ ਅਸੀਂ ਇੱਕ ਵਾਰੀ ਆਪਣੀ ਇਨਕੁਆਇਰੀ ਕਰਕੇ।
ਅੱਛਾ, ਫੋਨ ਪੁਲਿਸ ਕੋਲੇ ਆ, ਹੁਣ ਇਨਵੈਸਟੀਗੇਸ਼ਨ ਕਰ ਰਹੇ ਆ।
ਪੁਲਿਸ ਕੋਲ ਹੈ ਇਨਵੈਸਟ, ਹਾਂਜੀ, ਉਹਦੇ ਬਾਅਦ ਸਾਨੂੰ ਕਹਿੰਦੇ ਜੀ ਤੁਹਾਨੂੰ ਦੇ ਦਾਂਗੇ।
ਹੂੰ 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 ਹੂੰ
ਅਤੇ ਇੱਕ ਜੀ ਜਦੋਂ ਹੁਣ ਸੰਸਕਾਰ ਕਰਨਾ ਜੀ, ਬੱਚਾ ਤਾਂ ਹੋਣਾ ਜ਼ਰੂਰੀ ਸੀਗਾ ਮਾਂ ਦਾ, ਅਤੇ ਇੱਕ ਮਾਂ ਦਾ ਮਾਂ ਮਰੀ ਹੈ, ਪੁੱਤ ਕੋਲ ਨਾ ਹੋਵੇ,
ਹਾਂਜੀ। ਹਾਂ, ਪੁੱਤ ਕਿੱਥੇ ਆ?
ਪੁੱਤ ਲੈ ਕੇ ਪਤਾ ਨਹੀਂ ਕਿੱਥੇ ਹੈ।
ਪੁੱਤ ਮਾਂ ਲੱਭਦਾ ਹੋਊਗਾ ਤੇ ਮਾਂ ਦੀ ਮੌਤ ਹੋ ਗਈ ਆ। ਤੁਸੀਂ ਸੰਸਕਾਰ ਕਰ ਰਹੇ ਹੋ ਮਾਂ ਦਾ ਤੇ ਪੁੱਤ ਲੈ ਕੇ ਉਹ ਭੱਜ ਗਏ।
ਮਾਂ ਦੀ ਮੌਤ ਹੋ ਗਈ, ਭੱਜ ਗਈ। ਅਤੇ ਇਹ ਦੱਸੋ ਮੰਨ ਲਓ ਕਿ ਮਾਲਕ ਤਾਂ ਕਰੇ ਉਹਨਾਂ ਨੂੰ ਸਜ਼ਾ ਦਿੱਤੀ ਤੇ ਮੁੰਡਾ ਕਿੱਥੇ ਜਾਏਗਾ ਜੀ?
ਹੂੰ ਹੂੰ ਕਿੰਨੇ ਸਾਲ ਦਾ ਮੁੰਡਾ?
ਮੁੰਡਾ ਰੁੱਲ ਗਿਆ, ਛੇ ਸਾਲ ਦਾ ਮੁੰਡਾ।
ਹੂੰ
ਮੁੰਡਾ ਰੁੱਲ ਗਿਆ ਸਾਡਾ।
ਹੋ ਸਕਦਾ ਇਹ ਵੀ ਕੋਈ ਸ਼ੰਕਾ ਹੈਗੀ ਵੀ ਮੁੰਡੇ ਨਾਲ ਵੀ ਕੁਝ ਗਲਤ ਕਰ ਸਕਦੇ।
ਮੈਂ ਕਹਿੰਦਾ ਨੈਚੁਰਲੀ ਗੱਲ ਹੈ ਜੀ, ਜਿਹੜੇ ਕੁੜੀ ਨੂੰ ਮਾਰ ਸਕਦੇ ਹੈ ਤੇ ਬੱਚੇ ਨੂੰ ਕੀ ਕੀ ਨਹੀਂ ਕਰ ਸਕਦੇ?
ਹੂੰ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਤੋਂ ਲਗਾਤਾਰ ਸਮਾਨ ਦੀ ਮੰਗ ਕਰਦੇ ਸੀ, ਦਹੇਜ ਦੀ ਮੰਗ ਕਰਦੇ ਸੀ, ਬੇਟੇ ਨੂੰ ਕਿਵੇਂ ਦਾ ਸਮਝਦੇ ਸੀ?
ਬਿਲਕੁਲ
ਇਹ ਚੀਜ਼ ਹੈ ਕੁਛ ਮਾੜਾ ਮੋਟਾ ਵੀ ਕਦੇ ਇਹੋ ਜਿਹਾ ਪਤਾ ਲੱਗਿਆ ਵੀ ਬੇਟੇ ਨਾਲ ਵੀ ਕੁਛ ਕਰਦੇ ਸੀ ਕੁੱਟਮਾਰ ਜਾਂ ਕੁਛ ਨਹੀਂ, ਜਾਂ ਇਕੱਲਾ ਅ, ਪਤਨੀ ਨਾਲ ਹੀ ਕਰਦਾ ਸੀਗਾ ਕੁੱਟਮਾਰ?
ਨਹੀਂ ਸੁੱਖ ਭਾਜੀ, ਆਪਾਂ ਐਵੇਂ ਝੂਠ ਨਹੀਂ ਮਾਰਦੇ, ਮੁੰਡੇ ਨਾਲ ਕਾਫੀ ਲਗਾਵ ਹੁੰਦਾ, ਮੁੰਡੇ ਨਾਲ ਕਾਫੀ ਲਗਾਵ ਹੈ ਉਹਦੇ ਪਿਓ ਦਾ।
ਓਕੇ।
ਆਪਾਂ ਇਹ ਨਹੀਂ ਕਵਾਂਗੇ ਉਹਨੂੰ ਕੁੱਟਮਾਰ ਕਰਦਾ ਜਾਂ ਮੁੰਡੇ ਦੀ ਜਾਨ ਦੱਸਦੀ ਉਹਦੀ।
ਹੂੰ ਹੂੰ ਹੂੰ
ਪਰ ਇੱਕ ਗੱਲ ਕਰ ਰਿਹਾ ਕਿ ਜਦੋਂ ਤੁਸੀਂ ਹੋਸਪਿਟਲ ਲੈ ਗਏ ਮੁੰਡੇ ਨੂੰ, ਤੁਸੀਂ ਦੱਸਿਆ ਵੀ ਨਹੀਂ, ਨਾਲ ਦੇ ਗੁਆਂਢੀ ਘਰੇ ਛੱਡ ਗਏ। ਤੂੰ ਮੁੰਡੇ ਨੂੰ ਦਿਖਾ ਤਾਂ ਦਿਓ, ਮਾਂ ਤਾਂ ਦਿਖਾ ਦਿਓ ਇੱਕ ਵਾਰੀ। ਤੁਸੀਂ ਕਸਟਡੀ ਪੁਲਿਸ ਵਾਲੇ ਕੋਲ ਭੇਜ ਦਿੰਦੇ ਇੱਥੇ ਤੁਹਾਡੇ ਨਾਲ।
ਹੁਣ ਤੁਸੀਂ ਸੰਸਕਾਰ ਕੀਤਾ ਹੈ ਤੇ ਹੈ ਨਹੀਂ ਪੁੱਤ ਫਿਰ ਰਹਿਣੀ ਕੋਲੇ।
ਪੁੱਤ ਹੈ ਨਹੀਂ ਸੁੱਖ ਭਾਜੀ, ਇਹ ਦੇਖੋ ਭੈਣ ਵਿਆਹੀ, ਉਹਦਾ ਭਰਾ ਸੰਸਕਾਰ ਕਰ ਰਿਹਾ, ਕਿੰਨੀ ਮਾੜੀ ਗੱਲ ਹੈ ਜੀ।
ਤੁਸੀਂ ਦੱਸਿਆ ਸੀ ਮੈਨੂੰ ਆਫ ਕੈਮਰਾ ਵੀ ਕਦੇ ਐਲ ਈ ਡੀ ਕਦੇ ਕੁਛ ਦਿੰਦੇ ਰਹੇ, ਮੰਗਦੇ ਰਹੇ ਸਮਾਨ।
ਬਿਲਕੁਲ ਜੀ, ਮੰਗਦੇ ਨੇ ਸਵਾਲ ਸਾਰੇ ਕੋ। ਬਜਾਜ ਕਾਰਡ ਤੇ ਜਿੰਨੇ ਵੀ ਹੈ ਵਾਧੂ, ਏਸੀ ਦਿੱਤਾ ਪਿਛਲੇ ਸਾਲ, ਐਲ ਈ ਡੀ ਮੈਂ ਲੈ ਕੇ ਦਿੱਤੀ ਹੈ, ਮੋਬਾਈਲ ਮੈਂ ਲੈ ਕੇ ਦਿੱਤਾ ਹੈ, ਡਿਸ਼ ਰੀਚਾਰਜ ਅਸੀਂ ਕਰਾ ਕੇ ਦਿੰਦੇ ਰਹੇ ਆ।
ਕਿੰਨਾ ਕੁ ਸਮਾਨ ਦਿੱਤਾ ਤੁਸੀਂ ਆਪ
ਨਿੱਤ ਨਵੀਂ ਡਿਮਾਂਡ ਕਰਦੇ ਸੀ ਉਹ।
ਬਜਾਜ ਕਾਰਡ ਤੇ?
ਦੱਸੋ, ਅਲਮਾਰੀ ਮੇਰੇ ਮਾਮੇ ਨੇ ਦਸ ਹਜ਼ਾਰ ਰੁਪਏ ਪਾਇਆ ਨਗਦ, ਗੂਗਲ ਪੇ ਦਸ ਹਜ਼ਾਰ ਪਾਇਆ ਅਲਮਾਰੀ ਦੀ।
ਨਿੱਤ ਨਵੀਆਂ ਡਿਮਾਂਡਾਂ ਕਰਦੇ ਸੀਗੇ।
ਹੋਰ ਅਸੀਂ ਕਿੰਨਾ ਕਰਦੇ? ਇੱਕ ਨੌ ਲੱਖ ਰੁਪਏ ਦਿੰਦੇ, ਬਾਹਰ ਜਾਂਦਾ, ਬਾਹਰ ਜਾ ਕੇ ਇੱਕ ਸਾਡੀ ਕੁੜੀ ਦੇ ਧੱਕੇ ਖਾਂਦੀ।
ਤੁਹਾਡੀ ਕੀ ਰਿਸ਼ਤੇਦਾਰੀ ਸੀ ਉਹਨਾਂ ਨਾਲ?
ਮੇਰੇ ਚਾਚਾ ਜੀ ਦੀ ਬੇਟੀ ਹੈ ਜੀ।
ਅੱਛਾ, ਕੀ ਤੁਸੀਂ ਕਹਿ ਰਹੇ ਸੀ ਕਿ ਡਿਮਾਂਡ ਕੀ ਸੀ ਉਹ?
ਮੈਨੂੰ ਜਿੱਥੋਂ ਤੱਕ ਮੇਰੀ ਨੌਲੇਜ ਹੈ ਸਰ, ਵੀ ਉਹ ਇੰਨੀਆਂ ਡਿਮਾਂਡਾਂ ਕਰਦੇ ਸੀਗੇ, ਚਾਚੀ ਜੀ ਕਾਲ 'ਤੇ ਦੱਸਦੇ ਸੀ ਵੀ ਅੱਜ ਫੇਰ ਆ ਕੇ ਬੈਠੀ ਹੈ, ਅੱਜ ਆਹ ਕਹਿੰਦੇ ਪਏ ਆ ਲੈ ਕੇ ਆ, ਅੱਜ ਇਹ ਲੈ ਕੇ ਆ। ਪਿੱਛੇ ਵੀ ਫੋਰ ਮੰਥ ਲਗਾ ਕੇ ਗਈ ਹੈ ਇੱਥੇ, ਫਿਰ ਇਹਨਾਂ ਨੇ ਫਿਰ ਸਮਝੌਤੇ ਨਾਲ ਭੇਜਿਆ। ਜਦੋਂ ਭੇਜਿਆ ਤਾਂ ਫਿਰ ਥੋੜ੍ਹੇ ਦਿਨਾਂ ਬਾਅਦ ਫਿਰ ਅੱਜ ਆਹ ਕਾਂਡ ਸਾਨੂੰ ਸੁਣਨ ਨੂੰ ਮਿਲਿਆ ਵਾ ਕੱਲ੍ਹ ਦਾ। ਵੀ ਅਸੀਂ ਬਿਆਨ ਨਹੀਂ ਕਰ ਸਕਦੇ, ਵੀ ਅਸੀਂ ਤਾਂ ਪੁਲਿਸ ਨੂੰ ਇਹੀ ਕਹਾਂਗੇ ਵੀ ਸਾਨੂੰ ਜਲਦੀ ਤੋਂ ਜਲਦੀ ਉਹ ਅਰੈਸਟ ਕਰਕੇ ਸਾਨੂੰ ਇਨਸਾਫ ਚਾਹੀਦਾ।
ਹੂੰ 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 ਹੂੰ, ਬਿਲਕੁਲ
ਸੁੱਖ ਬਾਜੀ, ਬਸ ਆਪਾਂ ਤੁਹਾਡੇ ਚੈਨਲ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਭੈਣ ਨੂੰ ਇਨਸਾਫ ਦਿਵਾਇਆ ਜਾਵੇ ਬਸ।
ਬਿਲਕੁਲ। ਤਾਂ ਬਿਲਕੁਲ ਅ, ਮਾਮਲਾ ਤੁਸੀਂ ਅ, ਖੁਦ ਸੁਣ ਲਿਆ, ਮਾਂ ਦਾ ਰੋ ਰੋ ਬੁਰਾ ਹਾਲ ਹੈ ਔਰ ਭਰਾ, ਬਾਕੀ ਰਿਸ਼ਤੇਦਾਰ, ਕਿਉਂਕਿ ਦੁੱਖ ਦੀ ਘੜੀ, ਕਿਉਂਕਿ ਭੈਣ ਗਈ ਆ, ਇੱਕ ਮਾਂ ਦੀ ਧੀ ਗਈ ਆ, ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ ਔਰ ਉਸ ਦਾ ਬੇਟਾ ਛੇ ਸਾਲਾਂ ਦਾ, ਸ਼ਾਇਦ ਉਸ ਨੂੰ ਵੀ ਨਹੀਂ ਪਤਾ ਕਿ ਉਸ ਦੀ ਮਾਂ ਦੀ ਮੌਤ ਹੋ ਚੁੱਕੀ ਆ। ਔਰ ਇਹਨਾਂ ਨੇ ਆਪ ਹੀ ਇੱਥੇ ਫਿਰੋਜ਼ਪੁਰ ਦੇ ਵਿੱਚ ਉਸ ਦਾ ਸੰਸਕਾਰ ਕੀਤਾ ਔਰ ਮੋਗੇ ਤੋਂ ਹਸਪਤਾਲ ਦੇ ਵਿੱਚ ਐਂਬੂਲੈਂਸ ਦੇ ਜ਼ਰੀਏ ਉਹਨਾਂ ਨੂੰ ਜਦੋਂ ਡੈੱਡ ਬੋਡੀ ਇੱਥੇ ਲਿਆਂਦੀ ਗਈ ਔਰ ਕਿਵੇਂ ਉਸ ਪਤੀ ਨੇ ਅ, ਮਾਰਿਆ ਹੋਊਗਾ, ਕਿਵੇਂ ਗਲਾ ਘੋਟਿਆ ਹੋਊਗਾ, ਕਿਵੇਂ ਕੁੱਟਿਆ ਹੋਊਗਾ। ਹੋ ਸਕਦਾ ਪੁੱਤ ਛੇ ਸਾਲਾਂ ਦੇ ਸਾਹਮਣੇ ਕੁੱਟਿਆ ਹੋਵੇ ਜਾਂ ਹੋ ਸਕਦਾ ਪੁੱਤ ਨਾਲ ਵੀ ਤਸ਼ੱਦਦ ਕੀਤਾ ਹੋਵੇ, ਉਹਨੂੰ ਵੀ ਕਿਸੇ ਕਮਰੇ 'ਚ ਬੰਦ ਕੀਤਾ ਹੋਵੇ ਔਰ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂ ਗਲਾ ਘੋਟ ਦਿੱਤਾ ਔਰ ਬਾਅਦ 'ਚ ਇਹ ਵਿਖਾ ਦਿੱਤਾ ਕਿ ਉਹਨੇ ਪੱਖੇ ਦੇ ਨਾਲ ਲਟਕ ਕੇ ਆਪ ਇਹ ਸਾਰਾ ਕੁਝ ਕੀਤਾ। ਇਸ ਸਾਰੀਆਂ ਚੀਜ਼ਾਂ ਸਵਾਲੀਆ ਘੇਰੇ ਦੇ ਵਿੱਚ ਆਉਂਦੀਆਂ ਨਜ਼ਰ ਆ ਰਹੀਆਂ ਨੇ ਔਰ ਇਸ ਦੇ ਉੱਪਰ ਹੁਣ ਇਨਵੈਸਟੀਗੇਸ਼ਨ ਚਾਹੀਦੀ ਹੈ, ਕਿਉਂਕਿ ਘਰ ਇਧਰਲੇ ਪਾਸੇ ਲਗਾਤਾਰ ਹੀ ਉਹਨਾਂ ਦਾ ਭਰਦੇ ਰਹੇ ਦਹੇਜ ਨੂੰ ਲੈ ਕੇ ਕਿ ਆਹ ਚੀਜ਼ ਮੰਗ ਲਈ, ਆਹ ਚੀਜ਼ ਮੰਗ ਲਈ, ਆਹ ਚੀਜ਼ ਮੰਗ ਲਈ, ਔਰ ਇਹ ਲੋਨ ਚੱਕ ਚੱਕ ਕੇ ਕਿਸ਼ਤਾਂ ਤੇ ਬਜਾਜ ਕਾਰਡਾਂ ਤੇ ਉਹਨਾਂ ਨੂੰ ਸਾਰੀਆਂ ਚੀਜ਼ਾਂ ਪੂਰੀਆਂ ਕਰਦੇ ਰਹੇ ਔਰ ਫਿਰ ਵੀ ਐਂਡ ਤੇ ਉਹਨਾਂ ਨੇ ਇਹਨਾਂ ਦੀ ਧੀ ਨੂੰ ਮਾਰ ਦਿੱਤਾ। ਔਰ ਵੱਡੀ ਗੱਲ ਇਹ ਹੈ ਕਿ ਛੇ ਸਾਲਾਂ ਦੇ ਬੱਚੇ ਦਾ ਕੀ ਕਸੂਰ ਸੀਗਾ, ਜਿਹੜਾ ਅੱਜ ਕੱਲ੍ਹ ਬੱਚਾ ਮਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਔਰ ਉਹ ਬੱਚੇ ਨੂੰ ਅੱਜ ਤੀਜਾ ਚੌਥਾ ਦਿਨ ਆ ਕਿ ਉਹ ਆਪਦੇ ਪਿਓ ਨੂੰ ਕਹਿੰਦਾ ਹੋਊਗਾ ਕਿ ਮਾਂ ਕਿੱਥੇ ਆ, ਤੇ ਉਹਨੂੰ ਕੀ ਜਵਾਬ ਦਿੰਦੇ ਹੋਣਗੇ ਔਰ ਬੱਚੇ ਨਾਲ ਕੀ ਹਾਲਾਤ ਕਰਦੇ ਹੋਣਗੇ। ਇਹ ਤਾਂ ਹੁਣ ਅਗਲਾ ਸਵਾਲ ਆ, ਜਦੋਂ ਪੁਲਿਸ ਇਸ ਨੂੰ ਇਨਵੈਸਟੀਗੇਟ ਕਰਕੇ ਜਾਂ ਉਹਨਾਂ ਨੂੰ ਲੱਭ ਕੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਪੁੱਛਗਿੱਛ ਕਰੇਗੀ, ਉਦੋਂ ਪਤਾ ਲੱਗੇਗਾ। ਇਹ ਸਾਰੀਆਂ ਚੀਜ਼ਾਂ ਦੇ ਉੱਪਰ ਅਸੀਂ ਵੀ ਕਹਿੰਦੇ ਹਾਂ ਕਿ ਮੋਗਾ ਪੁਲਿਸ ਨੂੰ ਅ, ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਬੰਦਿਆਂ ਨੂੰ ਜਲਦ ਤੋਂ ਜਲਦ ਲੱਭਣਾ ਚਾਹੀਦਾ ਔਰ ਬੱਚੇ ਨੂੰ ਵੀ ਸੇਫ ਕਰਨਾ ਚਾਹੀਦਾ, ਜਿਹੜਾ ਛੇ ਸਾਲ ਦਾ ਬੱਚਾ ਉਹਨਾਂ ਦੇ ਨਾਲ ਆ, ਉਹਦੇ ਨਾਲ ਕੋਈ ਇਹੋ ਜਿਹੀ ਘਟਨਾ ਨਾ ਕਰ ਦੇਣ ਕਿ ਜਿਹਦੇ ਤੋਂ ਬਾਅਦ ਪਰਿਵਾਰ ਨੂੰ ਪਛਤਾਉਣਾ ਪਵੇ, ਇਲਾਕੇ ਨੂੰ ਪਛਤਾਉਣਾ ਪਵੇ ਔਰ ਪੁਲਿਸ ਨੂੰ ਵੀ ਇਹ ਚੀਜ਼ ਤੇ ਪਛਤਾਉਣਾ ਪਵੇ ਕਿ ਕਾਸ਼ ਅਸੀਂ ਉਹਨਾਂ ਨੂੰ ਫੜ ਲੈਂਦੇ ਤਾਂ ਸ਼ਾਇਦ ਨੁਕਸਾਨ ਹੋਣੋਂ ਬਚ ਸਕਦਾ ਸੀ। ਫਿਲਹਾਲ ਲਾਸਟ ਇਹੀ ਮੰਗ ਆ ਪਰਿਵਾਰ ਦੀ ਕਿ ਇਨਸਾਫ ਚਾਹੀਦਾ ਹੈ ਔਰ ਇਨਸਾਫ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣੀ ਚਾਹੀਦਾ ਹੈ ਕਿ ਉਹਨਾਂ ਨੇ ਕਿਵੇਂ ਕਹਾਣੀ ਬਣਾਈ, ਕਿਵੇਂ ਸਾਰਾ ਕੁਝ ਕੀਤਾ ਕਿ ਉਹ ਦਾਜ ਦੇ ਲੋਭੀਆਂ ਨੇ ਇੱਕ ਧੀ ਹੈਂਡੀਕੈਪਟ ਹੱਥ ਤੋਂ ਵੀ ਔਰ ਲੱਤ ਤੋਂ ਵੀ ਉਹਦੀ ਜ਼ਿੰਦਗੀ ਖਤਮ ਕਰ ਦਿੱਤੀ। ਫਿਲਹਾਲ ਉਮੀਦ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਪਹਿਲ ਦੇ ਆਧਾਰ ਤੇ ਕਾਰਵਾਈ ਕਰਕੇ ਉਹਨਾਂ ਦੋਸ਼ੀਆਂ ਦੇ ਉੱਪਰ ਜ਼ਰੂਰ ਕਾਰਵਾਈ ਕਰੇਗੀ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੁੱਖ।